ਪ੍ਰੋਗਰਾਮ ਪਹਿਲਾਂ ਦਾ ਰੱਖਿਆ ਸੀ, ਨਹੀਂ ਤੁਹਾਨੂੰ ਪਤਾ ਅੱਜ ਹਾਲਾਤ ਨੇ ਜਿਹੜੇ ਪੰਜਾਬ ਦੇ ਬਹੁਤ ਨਾਜ਼ੁਕ ਬਣੇ ਹੋਏ ਆ, ਪਰ ਸਾਡੇ ਨਿਸ਼ੂ ਜੀ ਨੇ ਅੱਜ ਬੀਜੇਪੀ ਜੁਆਇਨਿੰਗ ਦੀ ਤਰੀਕ ਰੱਖੀ ਹੋਈ ਸੀ। ਉਹ ਨੌਜਵਾਨ ਸੀ, ਅਸੀਂ ਉਹਨਾਂ ਦਾ ਦਿਲ ਆ ਜਿਹੜਾ ਤੋੜਨਾ ਨਹੀਂ ਚਾਹੁੰਦੇ ਸੀ। ਇਸ ਕਰਕੇ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਗੋ ਅਹੈਡ, ਸਾਨੂੰ ਇਹ ਕਰਨਾ ਚਾਹੀਦਾ ਤੇ ਇਹ ਟੀਮ ਨੂੰ ਵੀ ਅੱਗੇ ਹੜ੍ਹਾਂ ਦੇ ਕੰਮਾਂ 'ਚ ਅਸੀਂ ਲਾਵਾਂਗੇ। ਪਰ ਇਹ ਦੇਖੋ ਸ਼ੁਰੂਆਤ ਇਹ ਅੱਜ ਇੱਕ ਨੌਜਵਾਨਾਂ ਨੇ ਆਪਣੇ ਤੌਰ ਇੱਕ ਬੀਜੇਪੀ ਜੁਆਇਨ ਕਰਨ ਨੂੰ ਆਏ। ਇੱਕ ਸੰਗਠਨ ਨੂੰ, ਇੱਕ ਪਾਰਟੀ ਨੂੰ ਕੱਟ ਕਰਨਾ ਅਲੱਗ ਗੱਲ ਹੁੰਦੀ ਹੈ, ਸੌਖਾ ਹੁੰਦਾ। ਜਿਹੜਾ ਇੰਡੀਵਿਜੂਅਲ ਆ, ਜਦੋਂ ਉਹ ਪਾਰਟੀ ਜੁਆਇਨ ਕਰਨਾ ਹੁੰਦਾ ਤਾਂ ਆਪਣੀ ਪਹਿਲਾਂ ਤਾਕਤ ਦਿਖਾਉਂਦਾ। ਬਹੁਤ ਨੌਜਵਾਨ ਨੇ ਜਿਹੜੇ ਉਹ ਨਵੇਂ ਹੁੰਦੇ ਆ, ਤੇ ਅੱਜ ਉਹ ਨੌਜਵਾਨਾਂ ਦਾ ਬੀਜੇਪੀ 'ਚ ਤੇ ਉਹ ਵੀ ਦਾਣਾ ਮੰਡੀਆਂ 'ਚ ਆਉਣਾ, ਉਹ ਜਿਹੜਾ ਇੱਕ ਗੱਲ ਬਣਾਈ ਗਈ ਸੀ, ਇੱਕ ਤਾਂ ਉਹ ਗੱਲ ਚਾਹੇ ਅਸੀਂ ਅਮਰਗੜ੍ਹ ਤੋਂ ਸ਼ੁਰੂ ਕੀਤੀ, ਸਭ ਤੋਂ ਵੱਡੀ ਅਸ਼ਵਨੀ ਜੀ ਨੇ ਰਾਜਪੁਰੇ ਦਾਣਾ ਮੰਡੀ, ਅੱਜ ਸਮਰਾਲਾ ਜਿਹੜਾ ਮੇਰਾ ਆਪਦਾ ਹੀ ਪ੍ਰਧਾਨ ਜੀ ਖੜੇ ਆ, ਸਾਡਾ ਆਪਦਾ ਹਲਕਾ ਹੈ, ਮੈਂ ਨਿਸ਼ੂ ਤੁਹਾਡੇ ਬਾਰੇ ਹੀ ਦੱਸ ਰਿਹਾ ਵੀ ਇਕੱਲੇ ਇਕੱਠ ਕਰਨਾ ਬਹੁਤ ਵੱਡੀ ਗੱਲ ਆ। ਤੇ ਇਹਦੇ ਮੈਂ ਸਮਝਦਾ ਸਾਰੇ ਸਾਥੀ, ਚਾਹੇ ਉਹ ਕਾਲਜਿਸ ਤੋਂ ਹੋਣ, ਚਾਹੇ ਉਹ ਯੂਨੀਵਰਸਿਟੀਆਂ ਚੋਂ ਹੋਣ, ਚਾਹੇ ਉਹ
ਠੀਕ ਹੈ,
ਇਹਦੇ ਪਿਆਰ ਪ੍ਰੇਮ ਨਾਲ ਹੋਣ, ਸਾਰੇ ਲੋਕ ਨੇ ਜਿਹੜੇ ਅੱਜ ਉਹ ਬਹੁਤ ਵੱਡੀ ਹਜੇ ਵੀ ਆਈ ਜਾ ਰਹੇ ਆ। ਬਿਲਕੁਲ ਠੀਕ ਹੈ, ਸਾਰੀਆਂ ਸੜਕਾਂ ਤੇ ਤੇ ਨੌਜਵਾਨਾਂ ਨੇ ਅੱਜ ਇਹ ਆਪ ਦਾ ਬੀਜੇਪੀ ਜਿਹੜਾ ਮਨ ਬਣਾਇਆ, ਇਹ ਬਹੁਤ ਬੜਾ ਇੱਕ ਮੈਸੇਜ ਅੱਜ ਸਾਰੇ ਪੰਜਾਬ, ਸਾਰੇ ਸਾਡੇ ਪੇਂਡੂ ਹਲਕਿਆਂ 'ਚ, ਖਾਸ ਤੌਰ ਤੇ ਨੌਜਵਾਨ ਇਹ ਕਹਿ ਰਹੇ ਸੀ, ਮੈਂ ਕਿਹਾ ਵੀ ਐਡਾ ਇਕੱਠ ਕਰਨਾ ਬੜਾ ਔਖਾ ਹੈ, ਅਸੀਂ ਤਾਂ ਸੋਚਿਆ ਨਹੀਂ ਸੀ ਵੀ ਤੁਸੀਂ ਮੰਡੀ 'ਚ ਇਕੱਠ ਕਰ ਸਕਦੇ ਹੋ।
ਸਾਰੀ ਸੜਕਾਂ
ਮੈਂ ਕਹਿ ਰਿਹਾ ਸੀ ਕਿਸੇ ਹਾਲ 'ਚ ਰੱਖ ਲਓ, ਉਹ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਮਜ਼ਦੂਰਾਂ ਦੇ ਪੁੱਤ ਹਾਂ, ਤੇ ਸਾਡੇ ਲਈ ਇਹੋ ਜਿਹੇ ਮੈਦਾਨ, ਇਹੋ ਜਿਹੇ ਸ਼ੈੱਡ ਭਰਨੇ ਕੋਈ ਔਖੇ ਨਹੀਂ। ਤੇ ਜਦੋਂ ਤੁਹਾਨੂੰ ਪਤਾ ਇਹ ਪਾਰਟੀ ਦੇ ਕਿਸੇ ਦੇ ਕਰੇ ਤੇ ਨਹੀਂ ਹੁੰਦਾ, ਪਾਰਟੀਆਂ ਤਾਂ ਲੱਗੀਆਂ ਰਹਿੰਦੀਆਂ, ਪਰ ਜਦੋਂ ਆਪ ਮੁਹਾਰੇ ਲੋਕ ਮਨ ਬਣਾ ਦੇਣ ਮੋਦੀ ਜੀ 'ਚ ਬਈ ਨਹੀਂ, ਕੇਂਦਰ ਦੀ ਸਰਕਾਰ, ਮੋਦੀ ਜੀ ਦੀ ਸਰਕਾਰ ਪੰਜਾਬ 'ਚ ਅਸੀਂ ਲੈ ਕੇ ਆਉਣੀ ਆ, ਡਬਲ ਇੰਜਨ ਚਲਾਉਣਾ ਹੈ, ਉਹ ਅੱਜ ਉਹ ਸੰਕੇਤ ਨੇ ਜਿਹੜੇ ਇੱਕ ਸਵਾ ਸਾਲ ਪਹਿਲਾਂ ਹੀ ਉਹ ਸੰਕੇਤ ਆ ਜਿਹੜੇ ਮਿਲਣ ਲੱਗ ਗਏ। ਇਹ ਰਿਪੋਰਟਾਂ ਇਹ ਰਿਪੋਰਟਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਚੈਨ ਕਰ ਰਹੀਆਂ। ਉਹ ਸਾਡੇ ਕੈਂਪ ਜਿਹੜੇ ਪਿੰਡਾਂ 'ਚ ਲੱਗੇ, ਸਕੀਮਾਂ ਲੈ ਕੇ ਉਹ ਸਾਡੇ ਲੀਡਰਾਂ ਦੀ ਫੜਾ ਫੜਾਈ, ਉਹ ਕੈਂਪ ਅੱਜ ਵੀ ਨਾ ਲੱਗਣ ਦੇਣਾ ਉਹਨਾਂ ਦੀ। ਤੇ ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜਾ ਕੱਲ ਤੱਕ ਇੱਕ ਦੂਜੇ ਨੂੰ ਦੇਖ ਕੇ ਵੀ ਜਰਦੇ ਨਹੀਂ ਸੀ, ਦੇਖ ਕੇ ਵੀ ਮੀਡੀਆ 'ਚ ਬੋਲਦੇ ਸੀ, ਤੇ ਉਹ ਇੱਕ ਦੂਜੇ ਦੇ ਜਿਹੜੇ ਸੀਐਮ ਬਣਦੇ ਸੁਪਨੇ ਸਾਰੇ ਬਾਰਾਂ ਪੰਦਰਾਂ ਸੋਚਦੇ ਸੀ। ਬੀਜੇਪੀ ਦੀ ਚੜ੍ਹਦੀ, ਨੌਜਵਾਨਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ, ਗਰੀਬਾਂ ਦੀ ਇਹ ਤਾਕਤ ਦੇਖਦੇ ਹੋਏ ਹਾਈ ਕਮਾਂਡ ਨੇ ਉਹਨਾਂ ਦੀਆਂ ਵੀ ਝੂਠੀਆਂ ਜੱਫੀਆਂ ਪਵਾਈਆਂ, ਉਹ ਵੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇਕੱਠੇ ਆ, ਪਰ ਉਦੋਂ ਬਾਅਦ ਉਹਨਾਂ ਦਾ ਤਾਂ ਉਹੀ ਹਾਲ ਰਹਿਣਾ ਹੈ, ਉਸ ਕਾਂਗਰਸ ਦਾ ਸਾਨੂੰ ਪਤਾ। ਪਰ ਇਹ ਸੰਕੇਤ ਨੇ ਵੀ ਦੋਨੋਂ ਪਾਰਟੀਆਂ, ਚਾਹੇ ਸੱਤਾ 'ਚ ਚਾਹੇ ਆਪੋਜੀਸ਼ਨ 'ਚ, ਉਹਨਾਂ ਦੇ ਹਾਲਾਤ ਕੀ ਨੇ ਇਹ ਸਾਹਮਣੇ ਆ।
ਕੇਂਦਰ ਸਰਕਾਰ ਨੇ ਛੇ ਸੌ ਗਿਆਰਾਂ ਛੇ ਸੌ ਗਿਆਰਾਂ ਕਰੋੜ ਵਿੱਚੋਂ ਦੋ ਸੌ ਉਨੱਤੀ ਕਰੋੜ ਰੁਪਇਆ ਫਲੱਡ ਪੰਜਾਬ ਨੂੰ ਫਲੱਡ ਲਈ ਬਿਆਨ ਦਿੱਤਾ, ਲੇਕਿਨ ਉਹ ਦੋ ਸੌ ਉਨੱਤੀ ਕਰੋੜ ਗਿਆ ਕਿੱਥੇ? ਲੱਕੀ ਲੋਕੀ ਹੋਏ ਤਰਾਈ ਤਰਾਈ ਕਰਦੇ ਪਏ,
ਦੇਖੋ ਦੇਖੋ ਮੁੱਖ ਮੰਤਰੀ ਦਾ ਆਪ ਦਾ, ਮੈਂ ਹਜੇ ਜੀ ਪੋਲਿਟਿਕਸ ਨਹੀਂ ਕਰਨੀ, ਲੋਕਾਂ 'ਚ ਬਹੁਤ ਤਕਲੀਫ ਆ, ਉੱਥੇ ਜਾ ਕੇ ਫੋਟੋਆਂ ਨਹੀਂ ਖਿਚਾਉਣੀਆਂ।
ਪਰ ਲੋਕੀ ਸਵਾਲ ਪੁੱਛਦੇ ਵੀ ਫੰਡ ਕਿੱਥੇ ਗਿਆ?
ਮੈਂ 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 ਇੱਕ ਗੱਲ ਉਹੀ ਕਹਿ ਬਈ ਇੱਕ ਡਿਜ਼ਾਸਟਰ ਮੈਨੇਜਮੈਂਟ, ਇੱਕ ਜਿਹੜੀ ਕੁਦਰਤ ਦੀ ਆਫਤ।
ਬਿੱਟੂ ਜੀ ਪਹੁੰਚੇ, ਹੋਰ ਸੀਨੀਅਰ ਨੇਤਾ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਅੱਜ ਵੱਧ ਚੜ੍ਹ ਕੇ ਇੱਥੇ ਹਿੱਸਾ ਪਾਇਆ ਤੇ ਸਾਰੀਆਂ ਚੀਜ਼ਾਂ ਦੀ ਕਵਰੇਜ ਦਿੱਤੀ। ਤੁਹਾਡਾ ਸਾਰਿਆਂ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ। ਉਸ ਦੇ ਨਾਲ ਮੈਂ ਸਾਰੇ ਹਲਕਾ ਵਾਸੀਆਂ ਦਾ, ਸਾਰੇ ਪਿੰਡਾਂ ਤੋਂ ਜਿੰਨੇ ਮੇਰੇ ਰੱਬ ਵਰਗੇ ਸੱਜਣ ਇੱਥੇ ਪਹੁੰਚੇ ਨੇ, ਇੰਨਾ ਮੀਂਹ ਪੈਣ ਦੇ ਬਾਵਜੂਦ, ਤੇ ਸਵੇਰਾ ਸਵੇਰ ਤੋਂ ਹੀ ਛੇ ਵਜੇ ਤੋਂ ਹੀ ਬਾਰਿਸ਼ ਸਟਾਰਟ ਹੋ ਗਈ ਸੀ, ਪਰ ਫਿਰ ਵੀ ਸਾਰੇ ਡਟੇ ਰਹੇ, ਮੀਂਹ ਦੇ ਪੈਂਦੇ ਦੇ ਵਿੱਚ ਆਏ। ਮੈਂ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ। ਉਸ ਤੋਂ ਬਾਅਦ ਬਹੁਤ ਵਧੀਆ ਲੱਗਦਾ ਕਿ ਅੱਜ ਮੈਂ ਬੀਜੇਪੀ ਪਾਰਟੀ, ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣਿਆ, ਕਿਉਂਕਿ ਇਹ ਪਾਰਟੀ ਹੈ ਜਿਹੜੀ ਇਹ ਸਰਵ ਹਿੱਤ ਦੇ ਵਿੱਚ, ਰਾਸ਼ਟਰ ਹਿੱਤ ਦੇ ਵਿੱਚ ਕੰਮ ਕਰਦੀ ਹੈ, ਪਰਿਵਾਰਵਾਦ ਨੂੰ ਅੱਗੇ ਨਹੀਂ ਮੁੱਖ ਰੱਖਦੀ। ਸੋ ਇਹ ਕਾਰਨਾਂ ਕਰਕੇ ਆਪਾਂ ਬੀਜੇਪੀ ਜੁਆਇਨ।
ਜਿਵੇਂ ਕਿ ਬਹੁਤ ਲੰਬਾ ਸਮਾਂ ਸਟੂਡੈਂਟ ਨੇਤਾ ਰਹੇ, ਵੱਖ ਵੱਖ ਕਾਲਜ ਪ੍ਰਧਾਨਗੀ ਕੀਤੀ ਹੈ, ਤੁਸੀਂ ਹੁਣ ਪੋਲੀਟੀਕਲ ਦੇ ਵਿੱਚ ਪੈਰ ਰੱਖੇ, ਕੀ ਮਤਲਬ ਸੋਚ ਕੇ ਰੱਖਿਆ, ਕਿਵੇਂ ਪ੍ਰਭਾਵਿਤ ਹੋਏ ਸੀ ਭਾਜਪਾ ਪਾਰਟੀ ਤੋਂ?
ਇਹਦੇ ਵਿੱਚ ਇਹ ਹੈ ਨਾ, ਸਟੂਡੈਂਟ ਪੋਲਿਟਿਕਸ ਦੇ ਟਾਈਮ ਤੇ ਉਸ ਤੋਂ ਬਾਅਦ ਕਾਰੋਬਾਰ ਦੇ ਦੌਰਾਨ ਬਹੁਤ ਪਾਰਟੀਆਂ ਦੇ ਨਾਲ ਯਾਨੀ ਕਿ ਕਿਸੇ ਕੰਮ ਨੂੰ ਲੈ ਕੇ ਉਹਨਾਂ ਦੇ ਸਿਸਟਮ ਨੂੰ ਦੇਖਣ ਦਾ ਮੌਕਾ ਮਿਲਿਆ। ਸੋ ਉਹਦੇ ਵਿੱਚ ਇੱਕ ਚੀਜ਼ ਹੀ ਦੇਖੀ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਹੈ, ਸਿਸਟਮ ਹੈ, ਇੱਕ ਸਿਸਟਮੈਟਿਕ ਵੇ ਨਾਲ ਕੰਮ ਕਰਨ ਦਾ ਢੰਗ ਹੈ ਜੀ, ਉਹ ਬਹੁਤ ਵਧੀਆ ਲੱਗਿਆ ਕਿ ਜਿਸ ਦੇ ਨਾਲ ਆਪਾਂ ਜਿਹੜਾ ਪਟੜੀ ਤੋਂ ਪੰਜਾਬ ਲਹਿ ਚੁੱਕਿਆ ਉਹਨੂੰ ਮੁੜ ਪਟੜੀ ਤੇ ਚਾੜ੍ਹ ਸਕਦੇ ਹਾਂ। ਯਾਨੀ ਕਿ ਪੰਜਾਬ ਦੇ ਵਿੱਚ ਆਪਾਂ ਜਿਹੜੀ ਸੁਰੱਖਿਆ ਖਤਮ ਹੋ ਗਈ ਹੈ, ਉਹ ਸੁਰੱਖਿਆ ਭੈ ਮੁਕਤ ਕਰਨਾ ਹੈ, ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਤੇ ਉਸ ਦੇ ਨਾਲ ਨਾਲ ਆਪਾਂ ਪੰਜਾਬ ਨੂੰ ਹਰਿਆ ਭਰਿਆ ਪੰਜਾਬ ਬਣਾਉਣ ਦੇ ਲਈ ਡਬਲ ਇੰਜਨ ਦੀ ਸਰਕਾਰ ਲਿਆਈਏ ਤੇ ਸਾਰੇ ਪੰਜਾਬ ਦਾ ਵੱਧ ਤੋਂ ਵੱਧ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਹੈ ਜੀ, ਸੁਣ ਕੇ ਬਹੁਤ ਦੁੱਖ ਲੱਗਦਾ ਕਿ ਪਹਿਲੇ ਦੋ ਇੱਕ ਦੋ ਨੰਬਰ ਤੇ ਆ ਗਿਆ ਕਰਜ਼ ਲੈਣ ਦੇ ਵਿੱਚ। ਕੋਈ ਸਮਾਂ ਹੁੰਦਾ ਸੀ ਕਿ ਜਿਹੜਾ ਪੰਜਾਬ ਸੀ ਉਹ ਨਾਲ ਦੇ ਸੂਬਿਆਂ ਨੂੰ ਕਰਜ਼ ਦਿੰਦਾ ਸੀ। ਇਹ ਸੁਣ ਕੇ ਬਹੁਤ ਦੁੱਖ ਲੱਗਦਾ ਕਿ ਪੰਜਾਬ ਨੂੰ ਕਰਜ਼ ਮੁਕਤ ਕਰੀਏ ਭੈ ਮੁਕਤ ਕਰੀਏ, ਨਸ਼ਾ ਮੁਕਤ ਕਰੀਏ ਤੇ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਈਏ।
ਸਮਰਾਲਾ ਹਲਕੇ ਨੂੰ ਲੈ ਕੇ ਤੁਸੀਂ ਕੀ ਕੋਈ ਪਲੈਨਿੰਗ ਅੱਗੇ ਤੁਹਾਡੀ ਕੀ ਰਹਿ ਸਕਦੀ ਹੈ ਇਹ ਸਮਰਾਲਾ ਹਲਕੇ ਦੇ ਵਿੱਚ ਤੁਸੀਂ ਜਾਣੇ?
ਸਮਰਾਲਾ ਹਲਕੇ ਦੇ ਵਿੱਚ ਪਹਿਲਾਂ ਤਾਂ ਸਾਰੇ ਜਾਣੇ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਤੇ ਜਿਹੜੀ ਅੱਗੇ ਵਾਲੀ ਪਲੈਨਿੰਗ ਹੋਊਗੀ, ਉਹ ਜੋ ਜਿੱਦਾਂ ਪਾਰਟੀ ਦਾ ਹੋਏਗਾ। ਇਹਦੇ ਵਿੱਚ ਐਜ਼ ਅ ਮੈਂਬਰ ਆਪਾਂ ਜੁਆਇਨ ਹੋਏ ਹਾਂ ਹਰ ਪੱਖ ਤੋਂ, ਹਰ ਜੋ ਵੀ ਪਾਰਟੀ ਵੱਲੋਂ ਆਦੇਸ਼ ਹੋਏਗਾ।
ਤੁਹਾਡੇ ਨਾਲ ਕਿਸੇ ਹੋਰ ਦੀ ਜੁਆਇਨਿੰਗ ਹੋਈ ਹੈ?
ਜਿੰਨਾ ਸੱਜਣ ਮਿੱਤਰ ਆਏ ਨੇ ਜੀ, ਸਾਰਿਆਂ ਦੀ ਉਹ ਜੁਆਇਨਿੰਗ ਹੈ ਜੀ। ਇਹ ਮੈਂ ਇਕੱਲਾ ਨਿਸ਼ੂ ਨਹੀਂ ਸੀ ਇੱਥੇ, ਜਿੰਨੇ ਥੱਲੇ ਖੜੇ ਸੀ ਉਹ ਸਾਰੀ ਨਿਸ਼ੂ ਸੀ ਤੇ ਉਹ ਸਾਰੀ ਸੱਜਣ ਸੱਜਣ ਮਿੱਤਰ ਉਹ ਸਾਰੇ ਨਾਲ ਹੀ ਆ।
ਇੱਕ ਹਲਕੇ ਨੂੰ ਲੈ ਕੇ ਅੱਜ ਮੰਗ ਵੀ ਕੀਤੀ ਹੈ ਤੁਸੀਂ ਮੰਤਰੀ ਜੀ ਤੋਂ।
ਹਲਕੇ ਨੂੰ ਲੈ ਕੇ ਆਪਾਂ ਮੰਗ ਇਹ ਕੀਤੀ ਹੈ ਕਿ ਰਵਨੀਤ ਬਿੱਟੂ ਜੀ ਦੀ ਕੋਲੋਂ ਆਪਾਂ ਇੱਕ ਮੰਗ ਕੀਤੀ ਹੈ ਕਿ ਵੈਸ਼ਨੋ ਦੇਵੀ ਮਾਤਾ ਦੇ ਲਈ ਜਿਹੜਾ ਆਪਣੇ ਇੱਥੋਂ ਦੇ ਸ਼ਰਧਾਲੂ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਲੁਧਿਆਣਾ ਸਟੇਸ਼ਨ ਪੈਂਦਾ ਸੀ, ਆਪਣੇ ਸਮਰਾਲੇ ਸਟੇਸ਼ਨ ਤੇ ਉਸ ਦਾ ਸਟਾਪ ਨਹੀਂ ਸੀ। ਉਹਨਾਂ ਨੂੰ ਇਹ ਕਿਹਾ ਕਿ ਚਾਹੇ ਪੰਜ ਮਿੰਟ ਦਾ ਸਟਾਪ ਮਿਲ ਜੇ ਤੇ ਜੋ ਤਾਂ ਜੋ ਆਪਣੇ ਹਲਕਾ ਵਾਸੀਆਂ ਨੂੰ ਜਾਣ ਦੇ ਵਿੱਚ ਈਜ਼ੀ ਹੈ। ਠੀਕ ਹੈ ਜੀ।